ਕਿਹਾ ਤਾਂ ਅੱਜ ਆ ਤਾਂ ਨਹੀਂ ਆ ਸਕਰੇ ਹੈ ਤੇ ਆਤਾ ਹੀ ਨਹੀਂ ਆ ਸਕਰੇ ਘਰਾਟਾ ਨਹੀਂ ਸੀਗਾ ਹਾਏ ਭੁੱਖਾ ਆਓ ਮੇਰੇ ਆ ਮੋਲਾ ਦਿਹਾੜੀ ਗਿਆ ਸੀ ਮੇਰਾ ਤਾਂ ਲੇਟ ਆਇਆ ਅੰਦਰ ਉਹਨੇ ਰੋ ਗਿਆ ਤੇ ਚੱਕੀ ਏਸ ਕਰ ਬੰਦੇ ਤੇ ਮੈਂ ਰਾਤ ਲਿਆ ਨਹੀਂ ਸਕਿਆ ਮੈਂ ਕਿ ਚਲਦੇ ਨੇ ਲਿਆਵਾਂਗੇ ਫਿਰ ਕੋਈ ਆ ਬਣੀ ਜਾਏਗਾ ਉਹਨੇ ਚਰਨ ਦੀ ਚੱਕੀ ਖੋਲ ਲਈ ਤੇ ਟਾਟਾ ਲਿਆਵਾਂਗੇ ਤੇ ਇਸ ਕਰ ਨੂੰ ਮੈਂ ਚਲੇ ਗਿਆ ਕੰਮ ਤੇ ਤੇ ਇਹ ਮਗਰੋਂ ਅਟ ਗਿਆ ਨਹੀਂ ਇਹ ਕਰਾਉਏ ਤਾਂ ਪਚਾਂ ਗਵਾਂ ਫੁਕੀ ਸੇ ਕੋ ਇਹ ਉਹ ਕਹਿੰਦੇ ਵੀ ਸਾਡੇ ਵੀ ਆਟਾ ਹੈਗਾ ਵੀ ਅਸੀਂ ਗੰਡ ਸੱਟੇ ਜੇ ਹੁੰਦਾ ਤੇ ਜਰੂਰ ਅਸੀਂ ਦੇ ਦਿੰਦੇ ਪਹਿਲਾਂ ਵੀ ਬੱਚੇ ਸਕੂਲ ਇਸ ਤਰ੍ਹਾਂ ਭੁੱਖੇ ਚਲੇ ਜਾਂਦੇ ਐ ਨਾ ਜੀ ਜੋ ਗਰੀਬੀ ਹੋਣਾ ਦਾ ਪਤਾ ਹੀ ਜਮ ਕੇ ਆਈ ਨਹੀਂ ਦਿਹਾੜੀ ਨਾਲ ਤਾਂ ਕੁਝ ਬਣਦਾ ਨਹੀਂ ਕੋਈ ਇਹੋ ਜਿਹਾ ਸਮਾਂ ਆ ਜਾਂਦਾ ਕਈ ਭੁੱਖੇ ਜਾਣਾ ਹੀ ਪੈਂਦਾ ਇਹ ਵੀ ਪਤਾ ਲੱਗਾ ਕਿ ਤੁਹਾਡੇ ਅਸਾਂ ਦੀ ਵੀ ਕੋਈ ਪ੍ਰੋਬਲਮ ਹੈ ਕਿਸਾਨ ਨੇ ਕੀ ਕਾਰਨ ਕੀ ਕੀਤਾ ਅੱਖਾਂ ਦਾ ਕਰਨੀ ਸਪਰੇ ਦਾ ਕਰਨ ਸੀ ਮੈਂ ਸਪਰੇ ਕਰਦਾ ਤੇ ਉਹ ਅੱਖਾਂ ਚ ਪੈ ਗਈ ਤੇ ਰਿਐਕਸ਼ਨ ਕੀਤਾ ਤੇ ਉਹਦੇ ਕਰਨ ਮੇਰੀ ਨਿਗਾ ਸੇ ਦੇਖਣਾ ਬਹਿ ਗਈ ਸੀ ਨਾ ਦਿਸਣਾ ਬੰਦ ਹੋ ਗਏ ਜਾ ਕਿੰਨੇ ਬੱਚੇ ਨੇ ਤੁਹਾਡੇ ਦੋ ਹੈ ਤੇ ਹਾਲਾਤ ਤੁਸੀਂ ਦੇਖ ਹੀ ਸਕਦੇ ਹੋ ਵੀ ਕਿੱਦਾਂ ਦੇ ਸਾਡੇ ਹਾਲਾਤ ਤੇ ਘਰ ਦੇ ਕਿਉਂਕਿ ਜੇ ਅਸੀਂ ਕੰਮ ਤੇ ਕੋਈ ਇਹਨਾਂ ਚ ਦੋਨਾਂ ਚ ਕੋਈ ਨਹੀਂ ਜਾਣਦਾ ਜੇ ਦੋਨੇ ਨਹੀਂ ਜਾਂਦੇ ਸਾਡੇ ਰੋਟੀ ਪਾਣੀ ਬੰਦ ਹੋ ਜਾਂਦਾ ਬੰਨਾ ਕਿਉਂਕਿ ਜੇ ਕੰਮ ਤੇ ਜਾਣਗੇ ਤੇ ਪੈਸੇ ਮਿਲਣਗੇ ਕਿਉਂਕਿ ਦਿਹਾੜੀ ਹੁਣੀ ਮਜ਼ਦੂਰੀ ਦਿਹਾੜੀਆਂ ਵਧੀਆਂ ਨਹੀਂ ਪਈਆਂ ਜਿਹੜਾ ਘਰ ਦੇ ਖਰਚੇ ਪੂਰੇ ਹੋ ਸਕਣ ਕਿੰਨੇ ਬੱਚੇ ਨੇ ਤੁਹਾਡੇ ਬੱਚੇ ਵੀਰੇ ਮੇਰੇ ਦੋ ਹੀ ਨੇ ਕਿ ਕਰਨੇ ਕੀ ਉਸ ਦਿਨ ਨੂੰ ਕੁੱਕੇ ਭੇਟ ਜਾਣਾ ਪਿਆ ਸੀ ਵੀਰੇ ਉਸ ਦਿਨ ਆਟਾ ਘਰੇ ਹੈਗਾ ਨਹੀਂ ਸੀ ਆਂਦਾ ਸੀ ਮੰਮਾ ਮੈਨੂੰ ਰੋਟੀ ਬਣਾ ਦੇ ਮੈਂ ਪੁੱਤ ਆਟਾ ਹੈਗਾ ਨਹੀਂ ਆਟਾ ਅਣਡ ਗਾਂ ਤੋਂ ਵੀ ਕਿਸੇ ਤੋਂ ਨਹੀਂ ਮਿਲਿਆ ਆਂਦੇ ਭਾਂਜੀ ਆਟਾ ਸਾਡੇ ਘਰੇ ਨਹੀਂ ਹੈਗਾ ਸਾਡੀ ਮੰਮੀ ਕਹੀ ਸੀ ਆਟਾ ਲੈਣਾ ਤੇ ਸਾਨੂੰ ਮਜਬੂਰੀ ਤੌਰ ਤੇ ਵੀਰੇ ਉਹਦਾ ਹੀ ਭੇਜਣਾ ਪੈ ਗਿਆ ਬੱਚੇ ਨੂੰ ਕਿਉਂਕਿ ਸਾਡਾ ਨਹੀਂ ਜੇ ਕਰਦਾ ਅਸੀਂ ਵੀ ਆਪਣੇ ਪੁੱਤ ਨੂੰ ਇਦਾਂ ਭੇਜੀਆਂ ਸਾਡਾ ਵੀ ਕਾਜ ਆ ਪੜਦਾ ਵੀ ਸਾਡੇ ਜਵਾਕ ਭੁੱਖੇ ਜਾ ਰਿਹਾ ਅੱਜ ਜੇ ਕੁਝ ਹੁੰਦਾ ਤੇ ਅਸੀਂ ਵੀ ਅੱਜ ਇਹਨੂੰ ਬਣਾ ਕੇ ਭੇਜਦੇ ਇਫਨ ਭੇਜਦੇ ਜਾਂ ਖਵਾ ਕੇ ਕੁਝ ਭੇਜਦੇ ਜਿੰਨੇ ਜੋਗੇ ਹੁੰਦੇ ਕੱਚ ਕਮਾਉਣ ਵਾਲੇ ਕਿੰਨੇ ਜੀ ਨੇ ਦੋਈ ਕਮਾਉਣ ਵਾਲੇ ਨੇ ਦੇ ਦਾਦੂ ਕਮਾਉਂਦੇ ਤੇ ਇਹਦੇ ਪਾਪਾ ਕਮਾਉਂਦੇ ਨੇ ਕਿਉਂਕਿ ਪਿਛਲੀ ਗਰਮੀ ਇਹਦੇ ਪਾਪਾ ਦੀ ਅੱਖਾਂ ਖਰਾਬ ਇੰਨੀਆਂ ਹੋ ਗਈਆਂ ਸੀ ਕਿਉਂਕਿ ਦਿਸਣਾ ਬੰਦ ਹੋ ਗਿਆ ਸੀ ਇਹਨਾਂ ਨੂੰ ਆਪਦੀ ਕੋਈ ਚੀਜ਼ ਹੀ ਨਹੀਂ ਪਤਾ ਲੱਗਦੀ ਸੀ ਸਾਡੀ ਚੀਜ਼ ਅੱਗੇ ਕਿੱਥੇ ਕਿੱਥੇ ਨਹੀਂ ਜੋ ਕੱਪੜਾ ਲੀੜਾ ਸਾਰਾ ਇਹਨੂੰ ਖੁਦ ਨੂੰ ਫੜਾਉਣਾ ਸਾਨੂੰ ਪੈਂਦਾ ਸੀ ਦਾ ਅੱਖਾਂ ਤੋਂ ਸਾਰੇ ਪਿੰਡ ਨੂੰ ਪਤਾ ਵੀ ਇੰਦੀ ਅੱਖਾਂ ਤੋਂ ਦਿਸਣਾ ਹੀ ਇਹਨਾਂ ਨੂੰ ਬੰਦ ਹੋ ਗਿਆ ਸੀ ਦਵਾਈ ਇੰਦੀ ਚੱਲਦੀ ਰਹੀ ਫਾਇਦਲ ਕਿ ਜਲਾਲਾ ਵਾ ਫਾਇਦਲ ਕਿ ਦਿੱਲੀ ਵਾਲੇ ਡਾਕਟਰ ਕੋਲੋਂ ਤੇ ਕਈ ਵਾਰੀ ਸਾਨੂੰ ਦਵਾਈ ਵੀ ਵਿੱਚੋਂਗਾ ਪੈ ਜਾਂਦੇ ਸੀ ਕਿਉਂਕਿ ਪੈਸੇ ਆਂਦੇ ਕਰਨ ਵੀ ਨਹੀਂ ਪੈਸੇ ਹੈਗੇ ਸੀ ਦਵਾਈ ਵੀ ਨਹੀਂ ਲਿਆ ਦਿੱਤੇ ਜਾਂਦੇ ਸੀ ਵੀਡੀਓ ਬਹੁਤ ਤੇਜ਼ੀ ਨਾਲ ਫੈਲ ਰਹੀ ਹੈ ਕਿਸੇ ਸਮਾਜਿਕ ਸੰਸਥਾਵਾਂ ਨੇ ਜਲਦਾਨੀ ਸੱਜਣਾ ਕੋਈ ਬਾਤ ਪਾਈ ਵੀਰ ਮੀਡੀਆ ਵਾਲੇ ਆਈ ਜਾਂਦੇ ਆ ਤੇ ਹਾਂ ਵੀਰ ਕੋਈ ਵੀ ਰਾਂਦੇ ਸੀ ਸੀ ਆਵਾਂਗੇ ਜ਼ਰੂਰ ਤੁਹਾਡੀ ਮਦਦ ਕਰਾਂਗੇ ਜਿੰਨੇ ਯੋਗ ਹੋਏ ਤੇ ਹਲੇ ਵੀਰ ਕੋਈ ਉਹਦਾ ਵੀਰ ਤਾਂ ਨਹੀਂ ਆਇਆ ਵੀ ਫੋਨ ਤੇ ਕਹੀ ਜਾਂਦੇ ਵੀ ਆਂ ਜੀ ਫੋਨ ਜੀ ਨਾਲ ਕਿ ਫੋਨਾਂ ਤੇ ਮਦਦ ਕਰਦੇ ਆ ਕੀ ਜੀ ਨੇ ਜੋ ਗਿਆ ਹੈਗੇ ਪੈਨ ਜੀ ਅਸੀਂ ਤੁਹਾਡੀ ਜਰੂਰ ਮਦਦ ਕਰਾਂਗੇ ਹਾਂਜੀ ਇਹ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਸੈਦੇ ਗਨੋਲ ਦੀ ਹੈ ਜੋ ਕਿ ਡਿਸਟ੍ਰਿਕਟ ਫਰੋਜ਼ਪੁਰ ਦੇ ਵਿੱਚ ਪੈਂਦਾ ਹੈ ਬਲਾਕ ਮੰਮਦੋਟੇ ਸਕੂਲ ਦਾ ਹਾਂਜੀ ਇਹ ਵੀਡੀਓ ਬਿਲਕੁਲ ਸੱਚ ਹੈ ਇਹ ਘਟਨਾ ਬਿਲਕੁਲ ਦਿਲ ਨੂੰ ਝੰਜੋੜਨ ਵਾਲੀ ਹੈ ਸਾਡੀ ਤਾਂ ਖੁਦ ਦੀ ਆਤਮਾ ਰੋ ਪਈ ਜਦੋਂ ਬੱਚੇ ਨੇ ਇਹ ਗੱਲ ਕੀਤੀ ਕਿ ਘਰ ਵਿੱਚ ਆਟਾ ਹੀ ਨਹੀਂ ਸੀ ਨਹੀਂ ਬਸ ਬੱਚੇ ਨੂੰ ਜਲਦੀ ਜਲਦੀ ਕਿਚਨ ਵਿੱਚ ਲੈ ਕੇ ਗਏ ਕਿਉਂਕਿ ਮਿਡੇ ਬੀਲ ਬਣ ਰਿਹਾ ਸੀਗਾ ਹਲੇ ਰੈਡੀ ਨਹੀਂ ਸੀਗਾ ਇਹਨਾਂ ਨੂੰ ਪਹਿਲਾਂ ਖਾਣਾ ਖਵਾ ਕੇ ਲਿਆਂਦਾ ਹੋਰ ਵੀ ਇਹਦੇ ਨਾਲ ਦੇ ਕਈ ਬੱਚੇ ਨੇ ਸਕੂਲ ਦੇ ਵਿੱਚ ਜਿਹੜੇ ਬਹੁਤ ਦਿਨ ਵੀ ਘਰ ਦੀ ਹਾਲਾਤ ਇਹੋ ਜਿਹੇ ਹੁੰਦੇ ਨੇ ਕਿ ਭੁੱਖੇ ਆ ਜਾਂਦੇ ਨੇ ਸਕੂਲ ਫਿਰ ਅਸੀਂ ਇਹਨਾਂ ਦੇ ਛੋਟੇ ਬੱਚਿਆਂ ਨੂੰ ਖਾਣਾ ਜਲਦੀ ਖਵਾ ਦੇ ਦਿੰਦੇ ਆ ਤੁਸੀਂ ਇਹਨਾਂ ਦੇ ਮਾਤਾ ਪਿਤਾ ਨਾਲ ਤੁਦ ਗੱਲਬਾਤ ਕੀਤੀ ਵੀ ਇਹ ਜੀ ਗੱਲ ਹੈ ਘਰ ਦੇ ਵਿੱਚ ਆਟਾ ਨਹੀਂ ਜਾਂ ਹਾਂਜੀ ਹਾਂਜੀ ਇਹਦੇ ਮਮਾ ਨੂੰ ਬੁਲਾਇਆ ਸੀ ਬਾਅਦ ਵਿੱਚ ਉਹਦੀ ਮਮਾ ਨੂੰ ਪੁੱਛਿਆ ਵੀ ਆ ਤੁਸੀਂ ਬੱਚੇ ਨੂੰ ਭੁੱਖਾ ਹੀ ਭੇਜ ਦਿੱਤਾ ਸਕੂਲ ਉਹ ਦੱਸ ਰਹੀ ਸੀ ਇਹਦੀ ਮਦਰ ਕਿ ਸਾਡੇ ਘਰ ਆਟਾ ਨਹੀਂ ਸੀਗਾ ਮੈਡਮ ਮੈਂ ਗਲੀ ਗੁਆੜ 2 3 ਕਰਾਚੂ ਮੰਗਨ ਵੀ ਗਈ ਪਰ ਮਿਲਿਆ ਨਹੀਂ ਕਿਸੇ ਘਰ ਆਟਾ ਫਿਰ ਚਾਵਲ ਬਣਾਏ ਸੀ ਤੇ ਉਹ ਬੱਚੇ ਨੇ ਖਾਦੇ ਨਹੀਂ ਉਹ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਤੇਜ਼ੀ ਨਾਲ ਫੈਲ ਰਹੀ ਹੈ ਕੋਈ ਦਰ ਨਹੀਂ ਸੱਜਣ ਲੱਗਿਆ ਹਾਂਜੀ ਹਾਂਜੀ ਕਾਫੀ ਲੋਕ ਜਿੰਨੀ ਕੋ ਹੈਲਪ ਜੋਗੇ ਹੈਗੇ ਸੀ ਲੋਕਾਂ ਨੇ ਨਾਲ ਵੀ ਹੈਲਪ ਬਹੁਤ ਕੀਤੀ ਹੈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਬੱਚੇ ਦੇ ਪਰਿਵਾਰਕ ਸਥਿਤੀ ਨੂੰ ਸਮਝਦੇ ਹੋਏ ਉਹਨਾਂ ਦੀ ਮਦਦ ਕੀਤੀ ਸਿਕਾ ਵਿਭਾਗ ਅਤੇ ਜ਼ਿਲ੍ਹਾ ਪ੍ਰਸ਼ਾਸਨ ਅਤੇ ਸੂਬਾ ਸਰਕਾਰ ਨੂੰ ਬੱਚੇ ਦੀ ਹਲ ਬਾਰੇ ਕੀ ਕੀ ਹਾਂਜੀ ਪੰਜਾਬ ਸਰਕਾਰ ਤਾਂ ਸਮੇਂ-ਸਮੇਂ ਤੇ ਬੱਚਿਆਂ ਨੂੰ ਬਹੁਤ ਸਹਾਇਤਾ ਦੇ ਰਹੀ ਏ ਬੱਚਿਆਂ ਵਾਸਤੇ ਮਿਡੇ ਮੀਲ ਸਕੂਲਾਂ ਵਿੱਚ ਮਈਆ ਹੁੰਦਾ ਹੈ ਜੋ ਕਿ ਬੱਚੇ ਐਤੋਂ ਖਾ ਕੇ ਜਾਂਦੇ ਨੇ ਕਈ ਵਾਰੀ ਤਾਂ ਇਹ ਜੀ ਕੰਡੀਸ਼ਨ ਹੁੰਦੀ ਕਿ ਬੱਚੇ ਡਿਫਨ ਚ ਕਹਿਣ ਕਿ ਮੈਡਮ ਸਾਨੂੰ ਘਰ ਵਾਸਤੇ ਵੀ ਪਾ ਦਿਓ ਜੇ ਅਸੀਂ ਘਰ ਵੀ ਲੈ ਕੇ ਜਾਣਾ ਹੈ ਜੋ ਬਚਦਾ ਹੈ ਅਸੀਂ ਬੱਚਿਆਂ ਨੂੰ ਹੀ ਪਾ ਦਿੰਦੇ ਇਹਨਾਂ ਦੇ ਡਿਫਨ ਚ ਹਾਂਜੀ ਸਾਰੇ ਬਹੁਤ ਵੀਡੀਓ ਵਾਇਰਲ ਹੋਈ ਇਸ ਚੀਜ਼ ਤੋਂ ਬਹੁਤ ਬਹੁਤ ਨਹੀਂ ਦੇ ਕਿ ਲੋਕੀ ਲੰਗਰ ਬਾਹ ਬਹੁਤ ਲੰਗਰ ਲਾ ਰਹੇ ਆ ਪਰ ਪਿੰਡ ਦੀ ਹਾਲਤ ਨੂੰ ਨਹੀਂ ਬਿਆਨ ਕਰਦੇ ਕਿ ਪਿੰਡ ਦੀ ਹਾਲਤ ਵੇਖਣ ਪਹਿਲਾਂ ਪਿੰਡ ਦੇ ਬੱਚਿਆਂ ਨੂੰ ਉਹਨਾਂ ਨੂੰ ਇਹਨਾਂ ਚੀਜ਼ਾਂ ਦੀ ਸਹੂਲਤ ਦੇਣ ਬੱਚਿਆਂ ਨੂੰ ਇਹ ਬੱਚਾ ਕਹਿ ਰਿਹਾ ਮੈਂ ਆਟਾ ਜਿਹੜਾ ਘਰ ਨਹੀਂ ਆ ਭੁੱਖਾ ਆ ਗਿਆ ਹਾਂ ਜਿਹੜੇ ਦੇ ਕਰੋ ਤੁਸੀਂ ਫਿਰ ਜਾਂਚ ਕਰਲ ਕੀਤੀ ਹਾਂਜੀ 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 ਕੀਤੀ ਉਹ ਕਹਿੰਦੇ ਸੀ ਦੋ ਤਰ੍ਹਾਂ ਦਾ ਆਟਾ ਸਵੇਰ ਲੈਣ ਵੀ ਗਏ ਆ ਪਰ ਸਾਨੂੰ ਮਿਲਿਆ ਨਹੀਂ ਕਿਸੇ ਦੇ ਘਰੋਂ ਆਟਾ ਫਿਰ ਬੱਚਿਆਂ ਨੂੰ ਅਸੀਂ ਚੌਲ ਬਣਾ ਕੇ ਦਿੱਤੇ ਤੇ ਬੱਚਾ ਚੌਲ ਖਾ ਕੇ ਨਹੀਂ ਆਇਆ ਇਸ ਜਿਹੜੀਆਂ ਕਈ ਸੰਸਥਾਵਾਂ ਜਾਂ ਸਮਾਜ ਦੇ ਵੀ ਲੋਕ ਹੈਗੇ ਨੇ ਉਹਨਾਂ ਨੇ ਇਹਨਾਂ ਦੀ ਬਾਹ ਫੜਨ ਬਾਰੇ ਕੀ ਕਹੋਂਗੇ ਉਹਨਾਂ ਨੇ ਕਹਾਂਗੇ ਕਿ ਜੇ ਬੱਚੇ ਹੋਰ ਵੀ ਹਤੇ ਇਹ ਵੀ ਇਹਨਾਂ ਬੱਚਿਆਂ ਸਾਰਿਆਂ ਦੀ ਬਾਹ ਫੜੋ ਜਿਹੜੇ ਆਪਾਂ ਵੇਸ ਪਲੰਗਰ ਵੱਧ ਲਾਉਨੇ ਉਹਨਾਂ ਚੀਜ਼ਾਂ ਨੂੰ ਨਾਲ ਲਾਓ ਇਹਨਾਂ ਬੱਚਿਆਂ ਨੂੰ ਸੋਲਤ ਦਿਓ ਜਿਹੜੇ ਬੱਚੇ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੇ ਘਰਾਂ ਦੇ ਗਰੀਬ ਬੱਚੇ ਆ ਅੱਗੇ ਹੱਥ ਲਗਾਓ ਦਰਜੇਗੀ ਹੱਥ ਲਗਾਓ ਦਰਜੇ ਬਾਹ ਨਿਕਾਲੋ ਹਰਤਾ ਹੱਥ ਲਗਾਓ ਦਰਜੇ ਹਾਰ ਟਿਕਾਲੂ ਮੁਝ ਜਾਏਗੀ ਅੱਛੀ ਅਦਰ ਕੁਝ ਮੱਥੀ ਬਤਾਈਓ ਐਡ ਦਫੇ ਕਰ ਲੋ ਐਨਗੇਜ ਕਰ ਹਾਂ ਬ੍ਰਦਰ ਇਹ ਬੱਚਾ ਅਮਰਿਤ ਆ ਇਹ ਸੱਚੇ ਬੱਚੇ ਦੀ ਵੀਡੀਓ ਆ ਇਹ ਬੱਚਾ ਮੇਰੇ ਕੋਲ ਕਾਪੀ ਚੈੱਕ ਕਰਾਉਣ ਆਇਆ ਰੂਟੀਨ ਵਾਈ ਜਿਵੇਂ ਕੰਮ ਲੈਂਦੇ ਆ ਉਹ ਬੱਚਾ ਬੜਾ ਪਿਆਰ ਨਾਲ ਬੋਲਦਾ ਤੇ ਮੇਰਾ ਦਿਲ ਕੀਤਾ ਮੈਂ ਇਹਦੀ ਵੀਡੀਓ ਬਣਾਵਾ ਕੋਈ ਇਦਾਂ ਨਹੀਂ ਇਨਸੀਡੈਂਟ ਨਹੀਂ ਸੀ ਕੋਈ ਵੀ ਜਾਣ ਬੁੱਝ ਕੇ ਬਣਾਈ ਗਈ ਆ ਮੈਂ ਇਹਨੂੰ ਨੇਚਰਲੀ ਪੁੱਛਿਆ ਬੇਟੇ ਤੂੰ ਇਹ ਆ ਨਾ ਮੈਂ ਕੰਮ ਨਹੀਂ ਕੀਤਾ ਡਰਦਾ ਮਾਰਾ ਇਹਨਾਂ ਵੀ ਮੈਂ ਜੇ ਕੰਮ ਨਹੀਂ ਕੀਤਾ ਤੇ ਮੈਂ ਆਖਿਆ ਵੀ ਤੂੰ ਕੀਤਾ ਕਿਉਂ ਨਹੀਂ ਤੇਰੇ ਕੋਲ ਮਾਰੀਏ ਦੀ ਥੋੜੀ ਬਹੁਤ ਪਿਆਰ ਨਾਲ ਕਿਹਾ ਉਹ ਬੱਚੇ ਨੂੰ ਮੈਂ ਰਿਟੇਨ ਚ ਪੁੱਛ ਲਈਦਾ ਵੀ ਕੀ ਖਾ ਕੇ ਆਇਓ ਮੈਂ ਇਹਨੂੰ ਪੁੱਛਿਆ ਬੱਚੇ ਕੀ ਖਾ ਕੇ ਆਏ ਕਹਿੰਦਾ ਜੀ ਮੈਂ ਤਾਂ ਕੁਝ ਨਹੀਂ ਖਾ ਕੇ ਆਇਆ ਤੇ ਘਰੇ ਆਟਾ ਹੀ ਹੈ ਨਹੀਂ ਸੀ ਵਾਕਈ ਇਹ ਬੱਚੇ ਨੂੰ ਮੈਂ ਪਿਆਰ ਦਿੱਤਾ ਮੈਂ ਆਪਦੇ ਨਾਲ ਲਾਇਆ ਮੇਰੇ ਵੀ ਚੀਕ ਨੀਕ ਲੇ ਕਰੀ ਤਾਂ ਮੈਂ ਇਹਨੂੰ ਰਸੋਈ ਚ ਲੈ ਕੇ ਗਿਆ ਖਾਣਾ ਖਵਾਇਆ ਫਰਾ ਤੇ ਉਹ ਦੂਬਾਰੇ ਅਸੀਂ ਇਹਦੀ ਮੰਮੀ ਨੂੰ ਬੁਲਾਇਆ ਵਾਕਈ ਗੱਲ ਇਦਾਂ ਸੀ ਉਹਦੀ ਮੰਮੀ ਆਂਦੀ ਸਾਰਾ ਵੀ ਅਸੀਂ ਅਸੀਂ ਆਟਾ ਦੋ ਘਰੋਂ ਲੈਣ ਵੀ ਗਏ ਆ ਤੇ ਨਹੀਂ ਮਿਲਿਆ ਫਿਰ ਅਸੀਂ ਰਾਈਸ ਬਣਾਏ ਬੱਚੇ ਸਵੇਰੇ ਰਾਈਸ ਖਾ ਕੇ ਨਹੀਂ ਆਏ ਸਵੇਰੇ ਸਵੇਰੇ ਰਾਈਸ ਬੱਚੇ ਨੇ ਨਹੀਂ ਖਾਧੇ ਤੇ ਬੱਚੇ ਨੇ ਉਹ ਮੰਮੀ ਨੇ ਵੀ ਸ਼ਾਇਦ ਕਿਹਾ ਹੋਵੇ ਉਹ ਉਹਨਾਂ ਦੀ ਵੀ ਕੋਈ ਤਰਾਸਦੀ ਹੋਣੀ ਹੈ ਠੀਕ ਹੈ ਨਾ ਤੇ ਉਹ ਇਦਾਂ ਹੀ ਬੱਚੇ ਨਹੀਂ ਆਨੇ ਬੋਲਿਆ ਜਿੱਦਾਂ ਆ ਕੇ ਕੁਦਰ ਸੱਜਣਾਂ ਨੂੰ ਅ ਲੈਕਨ ਟ੍ਰੈਕ ਨੇ ਕੋਈ ਮਨਾ ਹਾਂ ਬਿਲਕੁਲ ਆ ਜਾਂਦੇ ਜਿਵੇਂ ਜਿਵੇਂ ਵੀਡੀਓ ਵਾਇਰਲ ਹੋਈ ਜਾਂਦੀ ਹੈ ਨਾ ਜੀ ਉਹ ਦਾਨੀ ਸੱਜਣੋ ਕੋਈ ਅਕਾਊਂਟ ਨੰਬਰ ਦਿੱਤਾ ਸੀ ਪਰਿਵਾਰ ਨੇ ਉਹਨਾਂ ਦੇ ਅਕਾਊਂਟ 'ਚ ਹੀ ਜਿਹੜਾ ਪਾਈ ਜਾਂਦੇ ਲੋਕ ਜਿੰਨਾ ਵੀ ਜਿਹੜੇ ਬਾਹਰ ਦੇ ਬੈਠੇ ਸੱਜਣ ਧੰਨਵਾਦ ਹੈ ਜੀ ਪੰਜਾਬ ਸਰਕਾਰ ਵੀ ਬਹੁਤ ਉਪਰਾਲਾ ਕਰ ਰਹੀ ਹੈ ਬੱਚਿਆਂ ਵਾਸਤੇ ਕਿਉਂਕਿ ਕਈ ਸਕੀਮਾਂ ਇਦਾਂ ਦੀਆਂ ਆ ਉਹਨਾਂ ਨੂੰ ਥੋੜਾ ਜਿਹਾ ਸਕੀਮਾਂ ਦਾ ਕੀ ਹੈ ਕਿਤੇ ਨਾ ਕਿਤੇ ਬਾਰਡਰ ਏਰੀਆ ਕਰਕੇ ਉਹ ਕਹਿ ਸਕਦੇ ਵੀ ਉਹ ਵਾਇਰਲ ਨਹੀਂ ਕੀਤਾ ਜਾਂਦਾ ਵੀ ਉਹਨਾਂ ਨੂੰ ਉਹ ਜਾਗਰੂਕਤਾ ਨਹੀਂ ਕੀਤਾ ਜਾਂਦਾ ਇਹਨਾਂ ਬੰਦਿਆਂ ਨੂੰ ਮੈਨੂੰ ਕਿਸੇ ਨਾ ਡੇਡਿਸ ਨਾਲ ਗੱਲ ਹੋਈ ਸੀ ਉਹਾਂ ਦੇ ਬੜੀਆਂ ਸਕੀਮਾਂ ਸਰ ਡੀਸੀ ਸਾਹਿਬ ਨਾਲ ਮਿਲੋ ਤੁਸੀਂ ਉਹਨਾਂ ਨੂੰ ਲਿਖ ਕੇ ਦਿਓ ਵੀ ਸਾਡੇ ਪਿੰਡ ਦੇ ਆ ਹਾਲਾਤ ਆ ਕਹਿੰਦੇ ਜਰੂਰ ਮਦਦ ਕਰਨਗੇ ਕੀ ਨਾਮ ਤੁਹਾਡਾ ਜੀ ਮੇਰਾ ਨਾਮ ਲਖਵਿੰਦਰ ਸਿੰਘ ਹੈ